ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਔਸਮ ਆਰਟ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਹੋਰ ਡਿਜ਼ਾਈਨ ਲੈ ਕੇ, ਤੇ ਇਹ ਵਾਲਾ ਡਿਜ਼ਾਈਨ ਜਿਹੜਾ ਮੈਂ ਬਟਨ ਪੱਟੀ ਦਾ ਡਿਜ਼ਾਈਨ ਲੈ ਕੇ ਆਈ ਹਾਂ। ਅੱਜ ਹੀ ਮੈਨੂੰ ਕੱਲ੍ਹ ਕਿਸੇ ਭੈਣ ਦਾ ਫੋਨ ਆਇਆ ਸੀ ਕਿ ਤੁਸੀਂ ਉਹ ਵਾਲੀ ਬਟਨ ਪੱਟੀ ਬਣਾਉਣੀ ਦੱਸੋ ਜਿਹੜੀ ਅੱਗੋਂ ਤਿੰਨ ਕੁੰਡਿਆਂ ਨਾਲ ਗੋਲ ਕੀਤੀ ਜਾਂਦੀ ਆ। ਤੇ ਇਹ ਵਾਲੀ ਬਟਨ ਪੱਟੀ ਜਿਹੜੀ ਬਣਾਉਣੀ ਬਹੁਤ ਹੀ ਆਸਾਨ ਆ। ਮੈਂ ਇੱਥੇ ਸਿੱਧੇ ਉਲਟੇ ਕੁੰਡਿਆਂ ਵਾਲੀ ਪੱਟੀ ਬਣਾਈ ਆ, ਤੁਸੀਂ ਉਲਟੇ ਉਲਟੇ ਕੁੰਡਿਆਂ ਵਾਲੀ ਜਾਂ ਕੋਈ ਵੀ ਬਟਨ ਪੱਟੀ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਸੌਖਾ ਤਰੀਕਾ ਹੈ ਤੇ ਮੈਂ ਤੁਹਾਨੂੰ ਦੋਨਾਂ ਸਾਈਡਾਂ ਦੀਆਂ ਬਟਨ ਪੱਟੀਆਂ ਬਣਾਉਣੀਆਂ ਸਿਖਾਵਾਂਗੀ। ਇਹ ਹੈਗੀ ਆ ਸਾਡੀ ਖੱਬੇ ਪਾਸੇ ਦੀ ਬਟਨ ਪੱਟੀ ਜਿਹਦੇ ਵਿੱਚ ਆਪਾਂ ਚਾਕ ਕੱਢਦੇ ਹਾਂ, ਤੇ ਦੂਸਰੇ ਪਾਸੇ ਜਿਹੜੀ ਸਾਡੀ ਸੱਜੇ ਪਾਸੇ ਦੀ ਬਟਨ ਪੱਟੀ ਆ ਉਹ ਵੀ ਆਪਾਂ ਬਣਾਉਣੀ ਵੇਖਾਂਗੇ। ਦੋਨੋਂ ਮੈਂ ਬਣਾ ਕੇ ਤਿਆਰ ਕੀਤੀਆਂ ਨੇ ਤੇ ਦੋਨਾਂ ਪਾਸਿਆਂ ਦੀਆਂ ਮੈਂ ਤੁਹਾਨੂੰ ਦੱਸਾਂਗੀ ਕਿ ਬਟਨ ਪੱਟੀ ਜਿਹੜੀ ਆਪਾਂ ਕਿਵੇਂ ਬਣਾਉਣੀ ਆ। ਸਭ ਤੋਂ ਪਹਿਲਾਂ ਆਪਾਂ ਵੇਖਦੇ ਹਾਂ ਕਿ ਖੱਬੇ ਪਾਸੇ ਵਾਲੀ ਬਟਨ ਪੱਟੀ ਜਿਹੜੀ ਉਹ ਆਪਾਂ ਕਿਵੇਂ ਬਣਾਉਣੀ ਆ। ਤੇ ਇੱਥੇ ਮੈਂ ਬਟਨ ਪੱਟੀ ਵਾਸਤੇ ਜਿਹੜੇ ਬਾਰਾਂ ਕੁੰਡੇ ਪਾਏ ਹੋਏ ਨੇ, ਆ ਵੇਖੋ, ਦੋ, ਚਾਰ, ਛੇ, ਅੱਠ, ਦਸ ਤੇ ਬਾਰਾਂ। ਬਾਰਾਂ ਕੁੰਡਿਆਂ ਦੀ ਆਪਾਂ ਬਟਨ ਪੱਟੀ ਜਿਹੜੀ ਆ ਬਣਾ ਰਹੇ ਹਾਂ। ਤੁਸੀਂ ਵੱਧ ਘੱਟ ਆਪਣੇ ਅਕੋਰਡਿੰਗ ਜਿੰਨੀ ਚਾਹੋ ਲੈ ਸਕਦੇ ਜੇ। ਬਹੁਤ ਹੀ ਸੌਖਾ ਤਰੀਕਾ ਇਹ ਵਾਲੀ ਬਟਨ ਪੱਟੀ ਬਣਾਉਣ ਦਾ, ਤੇ ਆਪਾਂ ਹੁਣ ਇਸ ਨੂੰ ਬਣਾ ਕੇ ਤਿਆਰ ਕਰਦੇ ਹਾਂ। ਸਭ ਤੋਂ ਪਹਿਲਾਂ ਇੱਧਰ ਸਾਈਡ ਜਿਹੜਾ ਵੀ ਤੁਸੀਂ ਆਪਣਾ ਪੈਟਰਨ ਬਣਾਇਆ, ਜੋ ਡਿਜ਼ਾਈਨ ਬਣਾ ਰਹੇ ਹੋ, ਮੈਂ ਸਿੰਪਲ ਸਿੰਪਲ ਬਣਾਇਆ ਕਿਉਂਕਿ ਮੈਂ ਸਿਰਫ ਤੁਹਾਨੂੰ ਦੱਸਣਾ ਸੀਗਾ। ਤੇ ਜਿਹੜਾ ਵੀ ਤੁਸੀਂ ਆਪਣਾ ਡਿਜ਼ਾਈਨ ਬਣਾ ਰਹੇ ਹੋ ਉਹ ਤੁਸੀਂ ਬਣਾ ਲੈਣਾ। ਆਪਾਂ ਇੱਥੇ ਸਟਾਰਟਿੰਗ ਤੇ ਪਹਿਲਾਂ ਸਿੱਧੇ ਪਾਸਿਓਂ ਜਿਹੜੀ ਸਾਡੀ ਖੱਬੇ ਪਾਸੇ ਵਾਲੀ ਬਟਨ ਪੱਟੀ ਹੁੰਦੀ ਹੈ, ਪਹਿਲਾਂ ਸਾਡਾ ਇੱਧਰ ਡਿਜ਼ਾਈਨ ਆਉਂਦਾ, ਉਸ ਤੋਂ ਅੱਗੇ ਬਟਨ ਪੱਟੀ ਆਉਂਦੀ ਆ, ਤੇ ਜਿਹੜੀ ਸੱਜੇ ਪਾਸੇ ਵਾਲੀ ਹੁੰਦੀ ਆ ਉਹ ਪਹਿਲਾਂ ਸਾਡੀ ਇੱਧਰ ਬਟਨ ਪੱਟੀ ਆ ਜਾਂਦੀ ਆ ਤੇ ਬਾਅਦ ਵਿੱਚ ਡਿਜ਼ਾਈਨ ਆਉਂਦਾ ਆ। ਇਹ ਆਪਾਂ ਸਭ ਤੋਂ ਪਹਿਲਾਂ ਸਿੱਧੇ ਸਿੱਧੇ ਕੁੰਡੇ ਜਿਹੜੇ ਆਪਣੇ ਬੁਣ ਲੈਣੇ ਆ। ਜਿਹੜਾ ਵੀ ਤੁਸੀਂ ਡਿਜ਼ਾਈਨ ਬਣਾਇਆ ਉਹ ਬਣਾ ਲੈਣਾ, ਜਾਂ ਸਿੱਧਾ ਬਣਾ ਰਹੇ ਹੋ ਉਹ ਤੁਸੀਂ ਬਣਾ ਲੈਣਾ ਵਾ। ਤੁਸੀਂ ਇਹ ਵਾਲੇ ਤਰੀਕੇ ਦੇ ਨਾਲ ਕੋਈ ਵੀ ਬਟਨ ਪੱਟੀ ਬਣਾ ਸਕਦੇ ਜੀ। ਆਹ ਕੁੰਡੇ ਹੁਣ ਆਪਾਂ ਬੁਣ ਲਏ। ਇਸ ਤੋਂ ਅੱਗੇ ਆਪਾਂ ਕੀ ਕਰਨਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਇੱਕ ਉਲਟਾ। ਇਹ ਆਪਾਂ ਹੁਣ ਨੌ ਕੁੰਡੇ ਬਣਾ ਲਏ ਆ। ਬਾਰਾਂ ਕੁੰਡਿਆਂ ਦੀ ਸਾਡੀ ਬਟਨ ਪੱਟੀ ਆ, ਨੌ ਕੁੰਡੇ ਜਿਹੜੇ ਆਪਾਂ ਬਣਾ ਲਏ ਆ। ਹੁਣ ਆਪਾਂ ਧਾਗਾ ਆਪਣਾ ਪਿਛਲੇ ਪਾਸੇ ਕਰ ਦੇਣਾ ਵਾ ਤੇ ਆਹ ਜਿਹੜੇ ਤਿੰਨ ਕੁੰਡੇ, ਇਹਨਾਂ ਤਿੰਨਾਂ ਕੁੰਡਿਆਂ ਨੂੰ ਆਪਾਂ ਸਿੱਧੇ ਬਣਾਉਣਾ। ਵੇਖੋ, ਇੱਕ, ਦੋ, ਤਿੰਨ। ਇਹ ਸਾਡੀ ਖੱਬੇ ਪਾਸੇ ਦੀ ਬਟਨ ਪੱਟੀ ਆ। ਇੱਧਰੋਂ ਆਪਾਂ ਸਿੱਧੀ ਸਿਲਾਈ ਜਾਂਦੇ ਆ, ਐਵੇਂ ਤਿੰਨ ਕੁੰਡੇ ਜਿਹੜੇ ਇੱਧਰ ਵਾਲੇ ਕੁੰਡੇ ਜਿਹੜੇ ਆਪਾਂ ਬਣਾ ਲਏ, ਇੱਧਰ ਵਾਲੇ ਤਿੰਨ ਕੁੰਡੇ ਜਿਹੜੇ ਉਹ ਆਪਾਂ ਸਿੱਧੇ ਬਣਾਉਣੇ ਆ। ਹੁਣ ਉਲਟੀ ਸਾਈਡ ਤੋਂ ਆਪਾਂ ਵੇਖੋ ਕਿਵੇਂ ਕਰਨਾ। ਜਿਵੇਂ ਆਪਾਂ ਸਿੰਪਲ ਬਟਨ ਪੱਟੀ ਜਦੋਂ ਵੀ ਬਣਾਉਂਦੇ ਆ ਤੇ ਆ ਪਹਿਲਾ ਕੁੰਡਾ ਸਲਿੱਪ ਕਰਕੇ ਇਸ ਤਰ੍ਹਾਂ, ਤੇ ਬਾਕੀ ਜਿਹੜਾ ਆਪਣਾ ਬਟਨ ਪੱਟੀ ਬਣਾਉਣੀ ਸ਼ੁਰੂ ਕਰ ਦਿੰਦੇ ਆ ਜਿਵੇਂ ਵੀ ਬਣਾਉਣੀ ਆ। ਪਰ ਇੱਥੇ ਆਪਾਂ ਕੀ ਕਰਨਾ, ਆ ਪਹਿਲਾ ਕੁੰਡਾ ਵੀ ਸਲਿੱਪ ਕਰ ਲਿਆ, ਅਗਲਾ ਕੁੰਡਾ ਵੀ ਇਸ ਤਰ੍ਹਾਂ ਬਿਨਾਂ ਬੁਣੇ ਉਤਾਰ ਲਿਆ। ਹੁਣ ਇਸ ਤੋਂ ਜਿਹੜਾ ਅਗਲਾ ਕੁੰਡਾ ਆ ਇਹਨੂੰ ਆਪਾਂ ਥੋੜ੍ਹਾ ਜਿੰਨਾ ਇਸ ਤਰ੍ਹਾਂ ਟਾਈਟ ਧਾਗੇ ਨਾਲ ਬੁਣਨਾ। ਆ ਵੇਖੋ, ਟਾਈਟ ਬੁਣ ਲਿਆ। ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਬਾਕੀ ਜਿਹੜੇ ਕੁੰਡੇ ਆਪਾਂ ਪੂਰੇ ਉਲਟੇ ਬਣਾ ਲੈਣੇ ਆ। ਬਸ ਇਹੀ ਦੋ ਸਲਾਈਆਂ ਨੇ ਆਪਾਂ ਖੱਬੇ ਪਾਸੇ ਦੀ ਬਟਨ ਪੱਟੀ 'ਚ ਜਿਹੜੀਆਂ ਬਣਾਉਣੀਆਂ। ਇੱਕ ਵਾਰ ਮੈਂ ਤੁਹਾਨੂੰ ਦੁਬਾਰਾ ਬਣਾ ਕੇ ਦਿਖਾ ਦਿੰਨੀ ਆ। ਇਹਨਾਂ ਕੁੰਡਿਆਂ ਨੂੰ ਆਪਾਂ ਜਲਦੀ ਜਲਦੀ ਬੁਣ ਲੈਂਦੇ ਆ। ਹੁਣ ਆਹ ਕੁੰਡੇ ਆਪਾਂ ਬੁਣ ਲਏ ਆ ਤੇ ਹੁਣ ਆਪਾਂ ਫਿਰ ਬਟਨ ਪੱਟੀ ਵਾਲੇ ਕੁੰਡੇ ਬੁਣਨੇ। ਇੱਕ ਉਲਟਾ, ਫਿਰ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਬਣਾਵਾਂਗੇ, ਇੱਕ ਉਲਟਾ ਬਣਾਵਾਂਗੇ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ ਤੇ ਇੱਕ ਉਲਟਾ। ਇਹ ਸਾਡੇ ਨੌ ਕੁੰਡੇ ਹੋ ਗਏ ਆ। ਵੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ ਤੇ ਨੌ ਕੁੰਡੇ ਹੋ ਗਏ। ਹੁਣ ਅਗਲੇ ਤਿੰਨੋਂ ਕੁੰਡੇ ਆਪਾਂ ਸਿੱਧੇ ਬਣਾਉਣੇ ਆ। ਇੱਕ, ਦੋ, ਤਿੰਨ। ਇਹ ਆਪਾਂ ਜਾਣਾ ਇੱਧਰ ਸਿੱਧੇ ਪਾਸਿਓਂ ਜਦੋਂ ਜਾਣਾ। ਹੁਣ ਉਲਟੀ ਸਾਈਡ ਤੋਂ ਵੇਖੋ ਆਪਾਂ ਕਿਵੇਂ ਬਣਾਉਣਾ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਅਗਲਾ ਕੁੰਡਾ ਵੀ ਸਲਿੱਪ ਕਰ ਲੈਣਾ। ਹੁਣ ਅਗਲਾ ਜਿਹੜਾ ਕੁੰਡਾ ਉਲਟਾ ਤੀਸਰਾ, ਇਹਨੂੰ ਆਪਾਂ ਥੋੜ੍ਹਾ ਜਿੰਨਾ ਟਾਈਟ ਕਰਕੇ ਬਣਾਉਣਾ। ਫਿਰ ਧਾਗਾ ਪਿੱਛੇ ਕਰਕੇ ਫਿਰ ਅੱਗੇ ਉਹੀ ਬਟਨ ਪੱਟੀ ਬਣਾ ਲੈਣੀ ਜਿਹੜੀ ਵੀ ਤੁਸੀਂ ਬਣਾਉਣੀ ਆ। ਭਾਵੇਂ ਤੁਸੀਂ ਉਲਟੇ ਕੁੰਡਿਆਂ ਦੀ ਬਣਾ ਲਓ ਜਾਂ ਸਿੱਧਿਆਂ ਦੀ ਬਣਾ ਲਓ, ਜਿਵੇਂ ਵੀ ਤੁਸੀਂ ਬਣਾਉਣੀ ਆ ਬਣਾ ਸਕਦੇ ਜੇ, ਉਹ ਤੁਹਾਡੀ ਆਪਣੀ ਮਰਜ਼ੀ ਆ। ਜੇ ਤੁਸੀਂ ਉਲਟੇ ਉਲਟੇ ਕੁੰਡਿਆਂ ਵਾਲੀ ਬਣਾਉਣੀ ਜਿਵੇਂ ਆਪਾਂ ਬਣਾਉਂਦੇ ਆ, ਉਹ ਵੀ ਬਣਾ ਸਕਦੇ ਜੇ, ਸਿੱਧੇ ਕੁੰਡਿਆਂ ਵਾਲੀ ਵੀ ਬਣਾ ਸਕਦੇ ਆ। ਅਤੇ ਮੈਨੂੰ ਉਮੀਦ ਆ ਕਿ ਜਿਹੜੀ ਬਟਨ ਪੱਟੀ ਬਾਰੇ ਮੈਨੂੰ ਭੈਣ ਜੀ ਉਹਨਾਂ ਨੇ ਫੋਨ ਕੀਤਾ, ਬਰਨਾਲੇ ਤੋਂ ਉਹਨਾਂ ਨੇ ਫੋਨ ਕੀਤਾ ਸੀਗਾ, ਅਤੇ ਉਹ ਇਹੀ ਬਟਨ ਪੱਟੀ ਹੋਏਗੀ। ਮੈਂ ਤਾਂ ਆਪਣੀ ਵੱਲੋਂ ਪੂਰੀ ਕੋਸ਼ਿਸ਼ ਕੀਤੀ ਆ ਅਤੇ ਉਮੀਦ ਹੈ ਕਿ ਉਹਨਾਂ ਨੂੰ ਇਹ ਜਿਹੜੇ ਆ ਬਟਨ ਪੱਟੀ ਪਸੰਦ ਆ ਜਾਏਗੀ। ਉਹਨਾਂ ਨੇ ਜਿਹੜੀ ਸੋਚਿਆ ਸੀ ਮੇਰੇ ਕੋਲੋਂ ਪੁੱਛਣ ਵਾਸਤੇ, ਇਹ ਉਹੀ ਬਟਨ ਪੱਟੀ ਹੋਏਗੀ। ਹੁਣ ਆਪਾਂ ਖੱਬੇ ਪਾਸੇ ਦੀ ਬਟਨ ਪੱਟੀ ਬਣਾ ਲਈ ਆ। ਵੇਖੋ, ਇਸ ਤਰੀਕੇ ਦੇ ਨਾਲ ਬਹੁਤ ਹੀ ਸੋਹਣੀ ਬਣਦੀ ਆ। ਇਹਦੇ ਇੱਧਰਲੀ ਸਾਈਡ 'ਤੇ ਬਿਲਕੁਲ ਵੀ ਕੋਈ ਗੰਦਲ ਨਹੀਂ ਆਉਂਦੀ, ਗੁਲਾਈ ਦੇ ਵਿੱਚ ਇਹ ਆਉਂਦੀ ਆ। ਉਲਟੀ ਸਾਈਡ ਤੋਂ ਵੀ ਇਸ ਤਰ੍ਹਾਂ ਗੁਲਾਈ ਦੇ ਵਿੱਚ ਹੀ ਆਉਂਦੀ ਆ। ਹੁਣ ਆਪਾਂ ਬਣਾਵਾਂਗੇ ਸੱਜੇ ਪਾਸੇ ਦੀ, ਜਿਹੜੀ ਪਹਿਲੋਂ ਸਟਾਰਟਿੰਗ 'ਤੇ ਹੀ ਬਟਨ ਪੱਟੀ ਆ ਜਾਂਦੀ, ਉਹ ਸੱਜੇ ਪਾਸੇ ਦੀ ਵੇਖੋ ਆਪਾਂ ਕਿਵੇਂ ਬਣਾਉਣੀ ਆ। ਹੁਣ ਖੱਬੇ ਪਾਸੇ ਦੀ ਤੇ ਆਪਾਂ ਬਣਾ ਲਈ, ਜਿਹੜੀ ਸਾਡੀ ਸੱਜੇ ਪਾਸੇ ਵਾਲੀ ਬਟਨ ਪੱਟੀ ਹੈ, ਸਟਾਰਟਿੰਗ 'ਤੇ ਪਹਿਲੋਂ ਬਟਨ ਪੱਟੀ ਆਉਂਦੀ ਹੈ, ਇਸ ਤੋਂ ਅੱਗੇ ਸਾਡਾ ਡਿਜ਼ਾਈਨ ਆਉਂਦਾ ਹੈ। ਇਹ ਵੇਖੋ ਹੁਣ ਆਪਾਂ ਕਿਵੇਂ ਬਣਾਉਣੀ ਆ। ਇੱਥੇ ਵੀ ਆਪਾਂ ਬਣਾਉਣੀ ਸੇਮ ਉਸੇ ਤਰ੍ਹਾਂ, ਪਰ ਥੋੜ੍ਹਾ ਜਿਹਾ ਚੇਂਜ ਹੋਣਾ ਆ। ਵੇਖੋ, ਪਹਿਲਾ ਕੁੰਡਾ ਆਪਾਂ ਸਲਿੱਪ ਕਰ ਲਿਆ, ਹੁਣ ਅਗਲਾ ਕੁੰਡਾ ਵੀ ਸਲਿੱਪ ਕਰਨਾ ਇਸ ਤਰ੍ਹਾਂ। ਪਹਿਲਾ ਵੀ ਸਲਿੱਪ ਕਰ ਲਿਆ, ਅਗਲਾ ਵੀ ਸਲਿੱਪ ਕਰ ਲਿਆ, ਫਿਰ ਅਗਲਾ ਕੁੰਡਾ ਜਿਹੜਾ ਥੋੜ੍ਹਾ ਜਿਹਾ ਟਾਈਟ ਬੁਣ ਕੇ ਆਪਾਂ ਸਿੱਧਾ ਬੁਣਨਾ। ਇੱਥੇ ਵੀ ਤਿੰਨ ਕੁੰਡਿਆਂ ਤੋਂ ਹੀ ਬਟਨ ਪੱਟੀ ਬਣੇਗੀ।
ਤੇ ਅੱਗੋਂ ਆਪਾਂ ਉਸੇ ਤਰ੍ਹਾਂ ਉਲਟਾ ਸਿੱਧਾ ਕੁੰਡਾ ਜਿਹੜਾ ਉਹ ਆਪਾਂ ਬਣਾਵਾਂਗੇ। ਇਹ ਤੁਹਾਨੂੰ ਸਿੱਧੇ ਪਾਸਿਓਂ ਦੱਸਤਾ, ਹੁਣ ਉਲਟੀ ਸਿਲਾਈ 'ਚ ਵੇਖੋ ਆਪਾਂ ਇਹਦਾ ਕੀ ਕਰਨਾ ਵਾ। ਇੱਥੇ ਵੀ ਬਾਰਾਂ ਕੁੰਡਿਆਂ ਦੀ ਆਪਾਂ ਬਟਨ ਪੱਟੀ ਬਣਾਈ ਆ, ਇੱਕ ਕੁੰਡਾ ਸਿੱਧਾ ਇੱਕ ਉਲਟਾ, ਇਸ ਤਰ੍ਹਾਂ ਦੀ ਆਪਾਂ ਬਟਨ ਪੱਟੀ ਬਣਾਈ ਆ। ਤੇ ਤੁਸੀਂ ਚਾਹੋ ਤੇ ਉਲਟੇ ਉਲਟੇ ਕੁੰਡਿਆਂ ਵਾਲੀ ਵੀ ਬਣਾ ਸਕਦੇ ਜੇ, ਤੇ ਜੇ ਤੁਸੀਂ ਉਲਟੇ ਕੁੰਡਿਆਂ ਵਾਲੀ ਵੀ ਬਟਨ ਪੱਟੀ ਦੇਖਣੀ ਆ ਤੇ ਤੁਸੀਂ ਮੈਨੂੰ ਕਮੈਂਟ ਕਰ ਦਿਓ, ਮੈਂ ਉਹ ਵੀ ਤੁਹਾਨੂੰ ਬਣਾ ਕੇ ਦਿਖਾ ਦੇਵਾਂਗੀ ਕਿ ਕਿਵੇਂ ਦੀ ਬਣਦੀ ਆ। ਵੈਸੇ ਬਹੁਤ ਹੀ ਸੌਖਾ ਤਰੀਕਾ ਆ। ਆਹ ਹੁਣ ਅੱਗੇ ਆਪਾਂ ਸਿੱਧੀ ਸਿਲਾਈ ਜਿਹੜੀ ਬਣਾ ਲਈ ਆ, ਹੁਣ ਉਲਟੀ ਸਾਈਡ ਤੋਂ ਵੇਖੋ ਆਪਾਂ ਕਿਵੇਂ ਕਰਨਾ ਆ। ਆਹ ਤੇ ਪਹਿਲਾਂ ਆਪਾਂ ਕੁੰਡੇ ਜਿਹੜੇ ਆ, ਜਿਹੜਾ ਵੀ ਡਿਜ਼ਾਈਨ ਬਣਾ ਰਹੇ ਹੋ ਇਹਨੂੰ ਤੁਸੀਂ ਬਣਾ ਲੈਣਾ ਉਲਟਾ ਉਲਟਾ, ਬਹੁਤ ਹੀ ਸੌਖਾ ਆ। ਤੇ ਭੈਣਾਂ ਨੂੰ ਰਿਕੁਐਸਟ ਇਹੋ ਹੀ ਆ ਕਿ ਤੁਸੀਂ WhatsApp 'ਤੇ ਮੈਸੇਜ ਕਰਿਆ ਕਰੋ, WhatsApp 'ਤੇ ਆਪਣੇ ਡਿਜ਼ਾਈਨ ਭੇਜਿਆ ਕਰੋ। ਇਹ ਫੋਨ ਕਾਲ ਕਈ ਵਾਰੀ ਨਹੀਂ ਵੀ ਚੁੱਕੀ ਜਾਂਦੀ, ਇੰਨਾ ਟਾਈਮ ਵੀ ਨਹੀਂ ਹੁੰਦਾ। ਉਲਟੇ ਕੁੰਡੇ ਬੁਣਨ ਤੋਂ ਬਾਅਦ ਆਪਾਂ ਨੌ ਕੁੰਡੇ ਜਿਹੜੇ ਇਸ ਤਰ੍ਹਾਂ ਇੱਕ ਉਲਟਾ ਇੱਕ ਸਿੱਧਾ ਬਣਾ ਲਾਂਗੇ, ਜਿਵੇਂ ਆਪਾਂ ਉਧਰ ਵਾਲੀ ਪੱਟੀ ਦੇ ਵਿੱਚ ਬਣਾਇਆ ਸੀਗਾ, ਇਸ ਤਰ੍ਹਾਂ ਕਰਕੇ। ਹੁਣ ਸਾਡੇ ਇਹ ਨੌ ਕੁੰਡੇ ਬਣ ਗਏ ਨੇ। ਆਹ ਵੇਖੋ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਤੇ ਨੌ। ਹੁਣ ਧਾਗਾ ਆਪਾਂ ਆਪਣੀ ਸਾਈਡ ਕਰਾਂਗੇ। ਆਹ ਜਿਹੜੇ ਹੁਣ ਤਿੰਨ ਕੁੰਡੇ ਇਹਨਾਂ ਨੂੰ ਆਪਾਂ ਉਲਟੇ ਬਣਾਉਣਾ। ਪਹਿਲਾ ਕੁੰਡਾ ਇਸ ਤਰ੍ਹਾਂ ਉਲਟਾ ਬਣਾ ਲਿਆ। ਹੁਣ ਆਹ ਵਾਲਾ ਕੁੰਡਾ ਜਿਹੜਾ ਇਹਨੂੰ ਤੁਸੀਂ ਇੱਥੋਂ ਨਹੀਂ ਬੁਣਨਾ, ਇਹਨੂੰ ਕੋਸ਼ਿਸ਼ ਕਰਨੀ ਤੁਸੀਂ ਇੱਧਰ ਵਾਲੀ ਸਾਈਡ ਤੋਂ ਬੁਣਨ ਦੀ, ਇੱਦੋਂ ਇੱਥੋਂ ਬੁਣਨਾ, ਇੱਥੋਂ ਨਹੀਂ ਬੁਣਨਾ, ਇਹਨੂੰ ਆਪਾਂ ਇੱਥੋਂ ਬੁਣਨਾ, ਸਿੱਧਾ ਉਲਟਾ ਬਣਾ ਲਿਆ। ਆਹ ਵੀ ਉਲਟਾ ਬਣਾ ਲਿਆ, ਆਹ ਵੀ ਉਲਟਾ ਬਣਾ ਲਿਆ। ਬਸ ਇਹੀ ਤਰੀਕਾ ਹੈ, ਬਿਲਕੁਲ ਸੌਖਾ। ਇੱਕ ਵਾਰ ਦੁਬਾਰਾ ਦੱਸ ਦਿੰਦੀ ਹਾਂ ਵੀ ਸੱਜੇ ਪਾਸੇ ਦੀ ਕਿਵੇਂ ਬਣਨੀ। ਪਹਿਲਾ ਕੁੰਡਾ ਸਲਿੱਪ ਕਰ ਲਿਆ, ਦੂਸਰਾ ਵੀ ਸਲਿੱਪ ਕਰ ਲੈਣਾ, ਜਿਹੜਾ ਤੀਸਰਾ ਕੁੰਡਾ ਇਹਨੂੰ ਆਪਾਂ ਥੋੜ੍ਹਾ ਜਿਹਾ ਟਾਈਟ ਧਾਗਾ ਕਰਕੇ ਬਣਾ ਲੈਣਾ ਤੇ ਅੱਗੋਂ ਆਪਾਂ ਉਲਟਾ ਸਿੱਧਾ ਬਣਾ ਲੈਣਾ। ਬਸ ਇਹੀ, ਭਾਵੇਂ ਤੁਸੀਂ ਉਲਟੇ ਕੁੰਡਿਆਂ ਦੀ ਬਣਾ ਲਓ ਜਾਂ ਸਿੱਧੇ ਕੁੰਡਿਆਂ ਦੀ ਬਣਾ ਲਓ ਬਟਨ ਪੱਟੀ। ਸਟਾਰਟਿੰਗ 'ਤੇ ਜਿਹੜੇ ਤਿੰਨ ਕੁੰਡੇ ਆ ਇਹ ਇਸ ਤਰ੍ਹਾਂ ਬਣਨੇ ਆ, ਬਾਕੀ ਤੁਸੀਂ ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ ਜੇ। ਬਹੁਤ ਹੀ ਸੌਖਾ ਅਤੇ ਸੋਬਰ ਜਿਹਾ ਤਰੀਕਾ ਆ। ਉਮੀਦ ਕਰਦੀ ਹਾਂ ਕਿ ਭੈਣਾਂ ਨੂੰ ਇਹ ਜਿਹੜਾ ਤਰੀਕਾ ਪਸੰਦ ਆ ਜਾਏਗਾ ਅਤੇ ਜਿਹੜੀ ਭੈਣ ਨੇ ਪੁੱਛਿਆ ਆ ਉਹਨੂੰ ਵੀ ਇਹੀ ਫੱਟੀ ਦੀ ਜ਼ਰੂਰਤ ਹੋਏਗੀ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਹੈ, ਦੱਸਣ ਦਾ ਤਰੀਕਾ ਵਧੀਆ ਲੱਗਾ ਆ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਮਿਲਦੇ ਹਾਂ ਫਿਰ ਇਸੇ ਤਰ੍ਹਾਂ ਦੇ ਕੋਈ ਹੋਰ ਡਿਜ਼ਾਈਨ ਲੈ ਕੇ, ਕਿਸੇ ਭੈਣ ਦੀ ਫਰਮਾਇਸ਼ ਲੈ ਕੇ ਨੈਕਸਟ ਵੀਡੀਓ ਵਿੱਚ। ਤੇ ਐਂਡ ਤੱਕ ਜਿਨ੍ਹਾਂ ਨੇ ਵੀਡੀਓ ਵੇਖੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਵੇਖੋ ਬਹੁਤ ਹੀ ਪਿਆਰੀਆਂ ਬਟਨ ਪੱਟੀਆਂ ਬਣੀਆਂ ਨੇ। ਇਸ ਤਰੀਕੇ ਦੇ ਨਾਲ ਸਾਡੀ ਬਟਨ ਪੱਟੀ ਆਉਂਦੀ ਹੈ। ਇਹ ਚਾਕ ਵਾਲੀ ਆ ਤੇ ਇਹ ਜਿਹੜੀ ਇਹ ਬਟਨ ਵਾਲੀ ਆ। ਤੇ ਲਾਸਟ ਤੱਕ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਫਿਰ ਅਗਲੀ ਵੀਡੀਓ ਦੇ ਵਿੱਚ।